ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇੱਕ ਟੀਮ ਬਣਾਈ ਗਈ ਸੀ, ਡੀਐਸਪੀ ਜੀਰਾ ਸ੍ਰੀ ਗੁਰਦੀਪ ਜੀ ਤੇ ਐਸਐਚਓ ਮੱਲਾ ਗੁਰਪ੍ਰੀਤ ਦੀ, ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ 5 ਕਿਲੋ ਅਫੀਮ ਦੀ ਰਿਕਵਰੀ ਹੋਈ ਥਾਣਾ ਮੱਲਾਂਵਾਲਾ ਦੇ ਏਰੀਆ ਵਿੱਚ। ਜਿਹੜਾ ਗੁਰਪ੍ਰੀਤ ਹੈਗਾ, ਜਿਹੜਾ ਹਾਮਦਵਾਲਾ ਉੱਤਰ ਦਾ ਰਹਿਣ ਵਾਲਾ ਹੈਗਾ, ਇਸ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਹੁਣ ਮੁਕੱਦਮਾ ਨੰਬਰ 53/24 ਦਰਜ ਕਰਕੇ ਬੈਕਵਰਡ ਤੇ ਫਾਰਵਰਡ ਲਿੰਕੇਜ ਲੱਭੇ ਜਾ ਰਹੇ ਹਨ। ਨਾਲ ਨਾਲ ਮੈਂ ਇਹ ਵੀ ਦੱਸ ਦੇਵਾਂ ਕਿ ਜਿਹੜਾ 5 ਕਿਲੋ ਅਫੀਮ ਆ, ਆਹ ਕਮਰਸ਼ੀਅਲ ਕੁਆਂਟੀਟੀ ਵਿੱਚ ਆਂਦਾ ਹੈ ਤੇ ਇਸ ਦੀ ਸਜ਼ਾ 10 ਸਾਲ ਵੀ ਹੋ ਸਕਦੀ ਹੈ। ਧੰਨਵਾਦ ਜੀ।
ਸਰ, ਜਿਹੜਾ ਬੰਦਾ ਫੜਿਆ, ਇਸ ਦੇ ਬਾਰੇ ਹੋਰ ਕੋਈ ਪਰਚੇ ਚੱਲ ਰਹੇ ਸੀ ਪਹਿਲਾਂ?
ਰਿਕਾਰਡ ਮੁਤਾਬਿਕ ਇੱਕ ਪਰਚਾ ਇਸ ਤੇ ਪਹਿਲੇ ਵੀ ਦਰਜ ਸੀ, ਅਸੀਂ ਹੋਰ ਰਿਕਾਰਡ ਦੇਖ ਰਹੇ ਹਾਂ। ਨਾਲ ਨਾਲ ਮੈਂ ਤੁਹਾਨੂੰ ਆਹ ਵੀ ਦੱਸ ਦੇਵਾਂ ਕਿ ਜਿਹੜੀ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਵੱਲੋਂ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ, ਉਹ ਜਿਹੜਾ ਆਰੋਪੀ ਹੈ, ਉਸ ਦੀ ਜਿਹੜੀ ਸੰਪਤੀ ਹੈ ਜੋ ਨਸ਼ਾ ਵੇਚ ਕੇ ਬਣਾਈ ਗਈ ਸੀ, ਉਹ ਵੀ ਜ਼ਬਤ ਕਰਨ ਲਈ ਉਪਰਾਲੇ ਕਰ ਰਹੀ ਹੈ ਤੇ ਇਹਦੀ ਸੰਪਤੀਆਂ ਵੀ ਛੇਤੀ ਛੇਤੀ ਜ਼ਬਤ ਕਰਾਂਗੇ। ਧੰਨਵਾਦ ਜੀ।